ਭਰ ਜੋਬਨ ਤੇ ਮੇਲਾ, ਲੱਗੀਆਂ ਹੋਈਆਂ ਰੌਣਕਾਂ ਤੇ ਦੁਨੀਆ ਪੂਰਾ ਨਜ਼ਾਰਾ ਲੈਂਦੀ ਹੋਈ ਲੰਘ ਲੈਂਦੀ ਉਸਤਾਦ ਜੀ ਦੀ ਕਮੈਂਟਰੀ ਦਾ ਵੀ ਤੇ ਖੇਡ ਕਬੱਡੀ ਦਾ ਵੀ। ਲਓ ਬੱਗਿਆਂ ਵਾਲਾ ਦੁੱਲਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਜ਼ਿਲ੍ਹੇ ਜਲੰਧਰ ਦਾ ਇਸ ਸਮੇਂ ਅੱਗੇ ਵਧਿਆ ਹੋਇਆ। ਉਧਰ ਦੇਖਾਂਗੇ ਉਹ ਖੁਸ਼ੀ ਕਰਾਊ, ਬੱਲੇ ਬੱਲੇ ਅਵੇਸ਼ ਜੱਟ ਸ਼ਾਕਾ, ਉਹ ਬੱਲੇ ਉਹੀ ਜੋੜੀ, ਉਹ ਮੁਕਾਬਲਾ, ਇੱਕ ਪਾਸੇ ਖੁਸ਼ੀ, ਖੁਸ਼ੀ ਤੇ ਦੁੱਲਾ, ਦੁੱਲਾ ਤੇ ਖੁਸ਼ੀ, ਦੁੱਲਾ ਸੱਪ ਜਿਹਾ ਬਣਾਈ ਹੋਣਾ। ਵਾਹ ਦੁੱਲਿਆ।
ਦੁੱਲਿਆ ਹੁਣ ਕਹਿੰਦੇ ਹੁੰਦੇ 21 ਰੁਪਈਆਂ ਦੇ ਪਤਾਸੇ ਬਾਬੇ ਦੇ ਚੜਾਉਣੇ ਹੀ ਦੇਣੇ ਐ। ਵਾਹ, ਬਹੁਤ ਵਧੀਆ ਰੇਡ, ਬਹੁਤ। ਦੁੱਲਿਆ ਜਿੰਦਾਬਾਦ ਦਾ ਰਹੋ ਦੁੱਲਿਆ। ਕਦੇ ਕਹਿੰਦਾ ਸੀ ਕਿ ਆਹ ਦੇਖਦਾ ਕਬੱਡੀ ਦੀ ਗੱਲ ਕਰਦਾ ਪੁਰੇਵਾਲ ਸਾਹਿਬ, ਉੱਧਰ ਦੇਖੋ ਸਾਹਮਣੇ ਕਬੱਡ, ਆਹ ਮੇਰੀ ਸਾਹ, ਆਹ ਮੇਰੀ ਸਾਹ, ਆਹ ਰੋਬਿਨ ਹੁੱਡ, ਉੱਧਰ ਕਬੱਡ, ਉੱਧਰ ਰੋਬਿਨ ਹੁੱਡ, ਰੋਬਿਨ ਹੁੱਡ। ਪੁਰੇਵਾਲ ਸਾਹਿਬ, ਦੁੱਲਾ ਕਹਿੰਦਾ ਕਿ ਮੱਖਣ ਸਿੰਘ ਹਰਦਵਿੰਦਰ ਜੀ ਦੁੱਲੇ ਸੁਰਖਪੁਰੀਏ ਬਾਰੇ ਬੋਲਦਾ ਕਿਤੇ।